ਹਾਂ, ਤੇ ਪਿੰਡ ਕਿਹੜਾ ਏ ਤੁਹਾਡਾ? ਪ੍ਰਕਾਸ਼ੋ ਨੇ ਆਪਣੀ ਪੜਚੋਲ ਪੂਰਨ ਕਰਨ ਲਈ ਪੁੱਛਿਆ। ਪਿੰਡ? ਦੱਸਦੀ ਦੱਸਦੀ ਮਨਜੀਤ ਕੁਝ ਸੋਚ ਕੇ ਗੱਲ ਵਲਾ ਗਈ। ਨਿਥਾਵਿਆਂ ਦਾ ਕਿਹੜਾ ਪਿੰਡ ਦੱਸਾਂ? ਤੇ ਉਹ ਕੁਲਵੰਤ ਨੂੰ ਚੁੱਕ ਕੇ ਉੱਠ ਬੈਠੀ। ਮਨਜੀਤ ਅੰਦਰ ਮੰਜੇ ਤੇ ਜਾ ਲੰਮੀ ਪਈ। ਪ੍ਰਕਾਸ਼ੋ ਭਾਂਡੇ ਸਾਂਭਣ ਲੱਗ ਪਈ। ਕਹਿੰਦੇ ਨੇ ਨੀਂਦ ਸੂਲੀ ਤੇ ਵੀ ਆ ਜਾਂਦੀ ਹੈ। ਮਨਜੀਤ ਦੀ ਵੀ ਮਾੜੀ ਜਿਹੀ ਅੱਖ ਲੱਗ ਗਈ। ਲੰਗਰ ਦਾ ਨਗਾਰਾ ਖੜਕਿਆ ਤਾਂ ਪ੍ਰਕਾਸ਼ੋ ਰੋਟੀ ਲੈਣ ਲਈ ਚਲੀ ਗਈ। ਸੱਜਣ ਸਿੰਘ, ਗੱਜਣ ਸਿੰਘ ਰਾਸ਼ਨ ਦੇ ਪੈਸੇ ਤਨਖਾਹ ਦੇ ਨਾਲ ਲੈ ਜਾਂਦੇ ਸਨ ਤੇ ਰੋਟੀ ਫਿਰ ਵੀ ਲੰਗਰੋਂ ਹੀ ਖਾਂਦੇ ਸਨ। ਬਾਕੀ ਸੇਵਾਦਾਰਾਂ ਨੂੰ ਇਹ ਰਿਆਇਤ ਨਹੀਂ ਸੀ, ਪਰ ਸੱਜਣ ਸਿੰਘ, ਗੱਜਣ ਸਿੰਘ ਸੇਵਾਦਾਰ ਥੋੜ੍ਹੇ ਸਨ, ਉਹ ਤਾਂ ਪ੍ਰਧਾਨ ਸਾਹਿਬ ਦੇ ਆਪਣੇ ਸਨ, ਭਤੀਜੇ। ਉੱਚੇ ਪਿੰਡ ਵਾਲਾ ਸੁਜਾਨ ਸਿੰਘ ਅਕਲ ਜਾਂ ਇਖਲਾਕ ਕਰਕੇ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਨਹੀਂ ਸੀ ਬਣਿਆ, ਸਗੋਂ ਧੜੇ ਦੇ ਬਲ ਨਾਲ ਮੱਲ ਮਾਰੀ ਬੈਠਾ ਸੀ। ਸਹਿਜੇ ਸਹਿਜ ਸਾਰੇ ਮੁਲਾਜ਼ਮ ਹਟਾ ਕੇ ਉਹਨੇ ਆਪਣੇ ਪਿੰਡ ਦੇ ਸਾਰੇ ਸਾਕ ਸੰਬੰਧੀ ਰੱਖ ਲਏ ਸਨ। ਸੱਜਣ ਸਿੰਘ, ਗੱਜਣ ਸਿੰਘ ਉਹਦੇ ਭਤੀਜੇ ਸਨ। ਪਿੰਡ ਵਿੱਚ ਉਹਨਾਂ ਨੂੰ ਸਭੇ 7 ਕਨਾਲਾਂ ਜ਼ਮੀਨ ਆਉਂਦੀ ਸੀ। 4 ਸਾਲ ਹੋਏ ਉਹ ਵੀ ਉਹਨਾਂ ਇੱਕ ਮੁਕੱਦਮੇ ਵਿੱਚ ਗਹਿਣੇ ਪਾ ਦਿੱਤੀ ਸੀ। ਇੱਥੇ ਰਜਿਸਟਰਾਂ ਵਿੱਚ ਭਾਵੇਂ ਉਹ ਮਾਮੂਲੀ ਸੇਵਾਦਾਰ ਲਿਖੇ ਹੋਏ ਸਨ, ਪਰ ਪ੍ਰਧਾਨ ਦੇ ਭਤੀਜੇ ਹੋਣ ਕਰਕੇ ਉਹ ਆਪਣੇ ਆਪ ਨੂੰ ਵੀ ਪ੍ਰਧਾਨ ਹੀ ਸਮਝਦੇ ਸਨ। ਗੁਰਦੁਆਰੇ ਦੇ ਪ੍ਰਬੰਧ ਵਿੱਚ ਉਹ ਮਨਮੰਨੀਆਂ ਕਰਨੋਂ ਨਹੀਂ ਸਨ ਟਲਦੇ। ਕਮੇਟੀ ਦਾ ਕੋਈ ਨੇਕ ਮੈਂਬਰ ਉਹਨਾਂ ਦੇ ਭੈੜੇ ਕੰਮਾਂ ਦੇ ਵਿਰੁੱਧ ਆਵਾਜ਼ ਉਠਾਉਂਦਾ ਤਾਂ ਉਹ ਪ੍ਰਧਾਨ ਦੇ ਇਸ਼ਾਰੇ ਉੱਤੇ ਉਸ ਦੀ ਪਾਣਪੱਤ ਲਾਹੁਣ ਵਾਸਤੇ ਤਿਆਰ ਹੋ ਜਾਂਦੇ। ਧਰਮ ਸਥਾਨ ਦੇ ਸੇਵਾਦਾਰ ਹੁੰਦਿਆਂ ਹੋਇਆਂ ਉਹਨਾਂ ਦੀਆਂ ਸਾਰੀਆਂ ਕਰਤੂਤਾਂ ਧਰਮ ਵਿਰੁੱਧ ਹੁੰਦੀਆਂ। ਤੇ ਪ੍ਰਕਾਸ਼ੋ, ਉਸ ਦੇ ਮਾਪਿਆਂ ਪੇਕਿਆਂ ਬਾਰੇ ਇੱਥੇ ਉਸ ਤੋਂ ਬਿਨਾਂ ਕੋਈ ਨਹੀਂ ਸੀ ਜਾਣਦਾ, ਨਾ ਹੀ ਉਸ ਦੀ ਜਾਤ ਗੋਤ ਬਾਬਤ। 2 ਵਰ੍ਹੇ ਹੋਏ ਉਹ ਫਿਰਦੀ ਤੁਰਦੀ ਇੱਥੇ ਆ ਟਿਕੀ। ਭਾਗਾਂ ਨਾਲ ਪ੍ਰਧਾਨ ਸਾਹਿਬ ਦੀ ਦਇਆ ਦ੍ਰਿਸ਼ਟੀ ਉਸ ਦੁਖਿਆਰਨ ਤੇ ਪੈ ਗਈ। ਉਸ ਉਪਕਾਰੀ ਸੱਜਣ ਦੀ ਕਿਰਪਾ ਨਾਲ ਇੱਕ ਨਿਆਸਰੀ ਨੂੰ ਇੱਥੇ ਆਸਰਾ ਮਿਲ ਗਿਆ। ਪ੍ਰਕਾਸ਼ੋ ਦਾ ਆਨੰਦ ਤਾਂ ਭਾਵੇਂ ਵੱਡੇ ਭਰਾ ਸੱਜਣ ਸਿੰਘ ਨਾਲ ਪੜ੍ਹਿਆ ਗਿਆ ਸੀ, ਪਰ ਅਮਲੀ ਤੌਰ ਤੇ ਉਹਨੇ ਸੱਜਣ ਸਿੰਘ, ਗੱਜਣ ਸਿੰਘ ਜਾਂ ਪ੍ਰਧਾਨ ਸਾਹਿਬ ਵਿੱਚ ਕਦੇ ਵਿਤਕਰਾ ਨਹੀਂ ਸੀ ਕੀਤਾ। ਸ਼ਾਮ ਨੂੰ ਪ੍ਰਧਾਨ ਸੁਜਾਨ ਸਿੰਘ ਵੀ ਆ ਗਿਆ। ਉਹਦੇ ਕਮਰੇ ਵਿੱਚ ਇਹ ਚਾਰੇ ਮਿਲ ਬੈਠੇ। ਪ੍ਰਕਾਸ਼ੋ ਨੇ ਥੋੜ੍ਹੀ ਬਹੁਤੀ ਵਧਾ ਘਟਾ ਕੇ ਮਨਜੀਤ ਦੀ ਕਹਾਣੀ ਕਹਿ ਸੁਣਾਈ। ਨਾਲ ਹੀ ਉਹਨੇ ਆਪਣੀ ਰਾਏ ਪ੍ਰਗਟ ਕਰ ਦਿੱਤੀ। ਉਸ ਦੀ ਪ੍ਰੋੜਤਾ ਕਰਦਿਆਂ ਪ੍ਰਧਾਨ ਨੇ ਕਿਹਾ, ਲੈ ਓ ਗੱਜਣਾ, ਤੇਰੇ ਵੀ ਭਾਗ ਉੱਘੜ ਪਏ ਈ। ਭਈ ਹੋਰ ਕਿਸੇ ਦਾ ਤਾਂ ਪਤਾ ਨਹੀਂ, ਪਰ ਤੁਹਾਨੂੰ ਤਾਂ ਗੁਰਦੁਆਰਾ ਚੰਗਾ ਫਲਿਆ ਈ। ਸਵੇਰੇ ਉੱਠ ਕੇ ਸੁੱਖਣਾ ਸੁੱਖ ਗੁਰੂ ਅੱਗੇ। ਗੁਰੂ ਨੂੰ ਵੱਢੀ ਖੋਰ ਸਮਝ ਕੇ ਪ੍ਰਧਾਨ ਨੇ ਸਲਾਹ ਦਿੱਤੀ।
ਸਾਡੀ ਤਾਂ ਬਾਪੂ ਜੀ ਤੇਰੇ ਅੱਗੇ ਹੀ ਸੁੱਖਣਾ ਏ, ਤੇਰੇ ਜ਼ੋਰ ਨਾਲ ਹੀ ਸਭ ਕੁਝ ਬਣਨਾ ਏ। ਥੋੜ੍ਹੇ ਜਿਹੇ ਘੁੰਡ ਵਿੱਚੋਂ ਪ੍ਰਧਾਨ ਵੱਲੇ ਝਾਕਦਿਆਂ ਪ੍ਰਕਾਸ਼ੋ ਨੇ ਕਿਹਾ। ਜਿੱਥੋਂ ਤੱਕ ਉਹਨਾਂ ਦਾ ਨੇੜ ਬਣ ਚੁੱਕਾ ਸੀ, ਉਸ ਹਾਲਤ ਵਿੱਚ ਬਾਪੂ ਕਹਿਣ ਵਾਲੀ ਤੇ ਸੁਣਨ ਵਾਲਾ ਸ਼ਰਮ ਜ਼ਰੂਰ ਮਹਿਸੂਸ ਕਰਦੇ ਸਨ, ਪਰ ਲੋਕਾਂ ਸਾਹਮਣੇ ਮਜਬੂਰਨ ਉਹਨਾਂ ਨੂੰ ਇਹਾ ਕੁਝ ਕਹਿਣਾ ਸੁਣਨਾ ਪੈਂਦਾ ਸੀ। ਚੋਖਾ ਚਿਰ ਗੋਂਦਾਂ ਗੁੰਦੀ ਦੀਆਂ ਰਹੀਆਂ। ਅੰਤ ਉਹ ਇਸ ਸਿੱਟੇ ਤੇ ਪੁੱਜੇ ਕਿ 2-4 ਦਿਨਾਂ ਪਿੱਛੋਂ ਪਹਿਲਾਂ ਪ੍ਰਕਾਸ਼ੋ ਗੱਲ ਹਿਲਾਵੇ ਤੇ ਫੇਰ ਪ੍ਰਧਾਨ ਸਾਹਿਬ ਆਪਣੀ ਪਦਵੀ ਤੇ ਬਜ਼ੁਰਗੀ ਦਾ ਰੋਹਬ ਪਾਉਣ। ਰਾਤ ਸੱਜਣ ਸਿੰਘ, ਗੱਜਣ ਸਿੰਘ ਦੋਵੇਂ ਪ੍ਰਧਾਨ ਕੋਲ ਸੁੱਤੇ। ਮਨਜੀਤ ਤੇ ਪ੍ਰਕਾਸ਼ੋ ਆਪਣੇ ਅੰਦਰ ਚੋਖਾ ਚਿਰ ਦੁੱਖ ਸੁੱਖ ਕਰਦੀਆਂ ਰਹੀਆਂ। ਪ੍ਰਕਾਸ਼ੋ ਅੱਧੀ ਕੁ ਰਾਤ ਨਾਲ ਸੌਂ ਗਈ। ਮਨਜੀਤ ਪਿੱਛੋਂ ਵੀ ਚੋਖਾ ਚਿਰ ਸੋਚਾਂ ਵਿੱਚ ਪਈ ਰਹੀ। ਸਵੇਰੇ ਉੱਠ ਕੇ ਮਨਜੀਤ ਨੇ ਅੰਮ੍ਰਿਤਸਰ ਜਾਣ ਦੀ ਇੱਛਾ ਪ੍ਰਗਟ ਕੀਤੀ। ਅੱਗੋਂ ਪ੍ਰਕਾਸ਼ੋ ਨੇ ਬੜੇ ਹੰਮੇ ਨਾਲ ਕਿਹਾ, ਨਾ ਬੀਬੀ ਰਾਣੀ, ਅਜੇ ਤੇਰਾ ਮਨ ਟਿਕਾਣੇ ਨਹੀਂ ਹੋਇਆ। ਮੈਂ 2 ਦਿਨ ਰੋਟੀ ਖੁਆਉਣ ਦੀ ਮਾਰੀ ਤੈਨੂੰ ਇਸ ਹਾਲਤ ਵਿੱਚ ਘਰੋਂ ਧੱਕਾ ਦੇ ਦਿਆਂ? 2-4 ਦਿਨ ਹੋਰ ਰਹਿ, ਫਿਰ ਜਿੱਥੇ ਆਖੇਂਗੀ ਮੈਂ ਆਪ ਨਾਲ ਚੱਲ ਕੇ ਛੱਡ ਆਵਾਂਗੀ। ਚਾਰ ਪਹਿਰ ਦਿਨ ਹੋਰ ਬੀਤ ਗਿਆ। ਅਗਲੀ ਰਾਤ ਪ੍ਰਕਾਸ਼ੋ ਨੇ ਆਪਣਾ ਮਨਸ਼ਾ ਪ੍ਰਗਟ ਕਰ ਹੀ ਦਿੱਤਾ। ਬੱਤੀ ਅਜੇ ਜਗ ਰਹੀ ਸੀ। ਮਨਜੀਤ ਤੇ ਪ੍ਰਕਾਸ਼ੋ ਦੇ ਮੰਜੇ ਕੋਲੋਂ ਕੋਲ ਡੱਠੇ ਹੋਏ ਸਨ। ਪ੍ਰਕਾਸ਼ੋ ਨੇ ਮਨਜੀਤ ਵੱਲੇ ਮੂੰਹ ਕਰਕੇ ਕਿਹਾ, ਮਨਜੀਤ, ਇੱਕ ਗੱਲ ਆਖਾਂ, ਜੇ ਗੁੱਸਾ ਨਾ ਕਰੇ ਤਾਂ? ਆਖੋ ਜੀ। ਹੌਸਲਾ ਕਰਕੇ ਮਨਜੀਤ ਨੇ ਕਹਿ ਦਿੱਤਾ, ਪਰ ਉਹਦਾ ਦਿਲ ਕਿਸੇ ਵਰਤਣ ਵਾਲੀ ਹੋਣੀ ਤੋਂ ਡਰ ਕੇ ਕੰਬ ਉੱਠਿਆ। ਵੇਖੇ ਨਾ, ਡਿੱਠਿਆਂ ਮੂੰਹਾਂ ਦਾ ਮੋਹ ਆਂਹਦੇ ਹੁੰਦੇ ਨੇ। ਤੈਨੂੰ ਦੁਖੀ ਵੇਖ ਕੇ ਮੇਰੇ ਮਨ ਵਿੱਚ ਛੋਟੀ ਭੈਣ ਵਾਲਾ ਮੋਹ ਜਾਗ ਪਿਆ ਏ। ਹੰਮੇ ਨਾਲ ਹੀ ਤੈਨੂੰ ਆਖਣ ਲੱਗੀ ਆਂ, ਦੁਨੀਆ ਬੀਬੀ ਬੜੀ ਖੋਟੀ ਹੋ ਗਈ ਏ। ਬੰਦਾ ਸਿਰ ਤੇ ਨਾ ਹੋਵੇ ਤਾਂ ਕੱਲੀ ਜਨਾਨੀ ਨੂੰ ਤਾਂ ਹਰ ਥਾਂ ਧੋਖਾ ਹੀ ਧੋਖਾ ਏ। ਤੇ ਤੇਰੀ ਤਾਂ ਅਜੇ ਉਮਰ ਹੀ ਕੀ ਏ, ਇਸ ਉਮਰ ਦਾ ਰੰਡੇਪਾ ਕੱਟਿਆ ਜਾਂਦਾ ਏ ਪਿਆ। ਮੈਂ ਸਾਰਾ ਦਿਨ ਤੇਰੇ ਬਾਰੇ ਹੀ ਸੋਚਦੀ ਰਹੀ ਆਂ। ਮੈਂ ਤਾਂ ਸੋਚ-ਸੋਚ ਕੇ ਇੱਕੋ ਸਿੱਟੇ ਤੇ ਅੱਪੜੀ ਆਂ। ਗੱਲ ਵੱਡੀ ਏ ਤੇ ਮੂੰਹ ਛੋਟਾ ਏ, ਸੋ ਮੂੰਹੋਂ ਕੱਢਦੀ ਜਰਾ ਡਰਦੀ ਆਂ। ਤੇਰੇ ਤੇ ਮੇਰਾ ਕੋਈ ਜ਼ੋਰ ਤਾਂ ਨਹੀਂ ਨਾ? ਤੇ ਜੇ ਮੰਨ ਲਵੇਂ ਤਾਂ ਛੋਟੀਆਂ ਭੈਣਾਂ ਤੇ ਜ਼ੋਰ ਹੁੰਦਾ ਵੀ ਏ। ਸਾਉਣ ਵਿੱਚ ਮੇਰੀ ਦਰਾਣੀ ਹਈਏ ਨਾਲ ਮਰ ਗਈ। ਬੜੇ ਰੱਜੇ ਪੁੱਜੇ ਘਰ ਦੀ ਸੀ। ਉਹਦੇ ਚਾਚੇ ਦੀ ਧੀ ਦਾ ਸਾਕ ਜ਼ੋਰ ਲਾਉਂਦੇ ਨੇ ਅਗਲੇ, ਪਰ ਸਾਡਾ ਗੱਜਣ ਨਹੀਂ ਮੰਨਦਾ। ਉਹ ਕੁੜੀ ਕੁਝ ਸੌਲੀ ਏ। ਜੇ ਤੂੰ ਮੰਨ ਜਾਏਂ ਤਾਂ ਨਾਲੇ ਤੇਰਾ ਮੁੰਡਾ ਪਲ ਜਾਵੇਗਾ। ਵਿਚਾਰੀ ਮਰਨ ਵਾਲੀ ਦਾ ਧੀਆ ਪੁੱਤਾ ਤਾਂ ਹੈ ਕੋਈ ਨਹੀਂ। ਪ੍ਰਕਾਸ਼ੋ ਨੇ ਦਿਲ ਦੀ ਗੱਲ ਸਾਫ਼-ਸਾਫ਼ ਕਹਿ ਦਿੱਤੀ। ਮਨਜੀਤ ਦੀ ਕਲਪਨਾ ਵਿੱਚ ਵੀ ਇਹ ਗੱਲ ਕਦੇ ਨਹੀਂ ਸੀ ਆਈ। 2 ਮਿੰਟ ਉਹਨੂੰ ਬੋਲਣ ਦੀ ਸੁੱਧ-ਬੁੱਧ ਹੀ ਨਾ ਰਹੀ। ਪ੍ਰਕਾਸ਼ੋ ਦੀ ਇਸ ਤਜਵੀਜ਼ ਨੇ ਜਿਵੇਂ ਉਹਦੇ ਅੱਲਿਆਂ ਫੱਟਾਂ ਉੱਤੇ ਲੂਣ ਪਾ ਦਿੱਤਾ। ਉਹਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂ ਵਹਿਣ ਲੱਗ ਪਏ। ਪੱਲੇ ਨਾਲ ਅੱਖਾਂ ਪੂੰਝ ਕੇ ਉਹਨੇ ਉੱਤਰ ਦਿੱਤਾ, ਭੈਣ ਜੀ, ਮੈਂ ਤੁਹਾਡੀ ਕੀਤੀ ਕਦੇ ਭੁਲਾ ਨਹੀਂ ਸਕਦੀ। ਮੈਨੂੰ ਡੁੱਬਦੀ ਨੂੰ ਤੁਸਾਂ 2 ਦਿਨ ਆਸਰਾ ਦਿੱਤਾ ਏ। ਮੇਰੀ ਜਾਨ ਵੀ ਮੰਗੋ ਤਾਂ ਹਾਜ਼ਰ ਏ, ਪਰ ਇਹ ਗੱਲ ਨਹੀਂ ਹੋ ਸਕਦੀ। ਮੈਂ ਮਰਨ ਵਾਲੇ ਦੇ ਸਿਦਕ ਵਿੱਚ ਉਮਰ ਕੱਟਣ ਦਾ ਪ੍ਰਣ ਕੀਤਾ ਹੋਇਆ ਏ।
ਮਨਜੀਤ, ਮਾਣ ਨਾ ਤੋੜ ਮੇਰਾ, ਇਹੋ ਜਿਹੇ ਪ੍ਰਣ ਨਿਭਦੇ ਨਹੀਂ ਹੁੰਦੇ। ਅਸੀਂ ਤੈਨੂੰ ਸੋਨੇ ਨਾਲ ਤੋਲ ਕੇ ਰੱਖਾਂਗੇ। ਭੈਣ ਜੀ, ਮੇਰੇ ਕਲੇਜੇ ਵਿੱਚ ਛੁਰੀ ਖੋਭ ਦਿਓ, ਮੈਂ ਸੀ ਕਰ ਜਾਵਾਂ ਤਾਂ ਉਲਾਮਾ ਦਿਓ ਜੇ, ਪਰ ਮੈਨੂੰ ਇਹ ਗੱਲ ਨਾ ਆਖੋ। ਦੁੱਖ ਨਾਲ ਮਨਜੀਤ ਹੜਕੋਰੇ ਭਰ ਭਰ ਰੋਣ ਲੱਗ ਪਈ। ਰਾਤ ਦਾ ਬਾਕੀ ਹਿੱਸਾ ਦੋਹਾਂ ਨੇ ਜਾਗਦਿਆਂ ਬਿਤਾਇਆ। ਮਨਜੀਤ ਦੀ ਰੋਂਦਿਆਂ ਨਿਭ ਗਈ ਤੇ ਪ੍ਰਕਾਸ਼ੋ ਦੀ ਉਸ ਨੂੰ ਫਾਹੁਣ ਦੀਆਂ ਗੁੰਦਾਂ ਗੁੰਦਦਿਆਂ। ਤੜਕੇ ਹੀ ਪ੍ਰਕਾਸ਼ੋ ਨੇ ਸਾਰੀ ਗੱਲ ਸੱਜਣ ਸਿੰਘ ਤੇ ਪ੍ਰਧਾਨ ਨੂੰ ਜਾ ਦੱਸੀ। ਉਹਨਾਂ ਨੂੰ ਵੀ ਸੁਣ ਕੇ ਬੜੀ ਚਿੰਤਾ ਹੋਈ। ਮਨਜੀਤ ਅਜੇ ਉੱਠ ਕੇ ਬੈਠੀ ਹੀ ਸੀ ਜਾਂ ਪ੍ਰਕਾਸ਼ੋ, ਸੱਜਣ ਸਿੰਘ ਤੇ ਪ੍ਰਧਾਨ ਸੁਜਾਨ ਸਿੰਘ ਅੰਦਰ ਆ ਗਏ। ਸੱਜਣ ਸਿੰਘ ਨੇ ਪ੍ਰਧਾਨ ਵਾਸਤੇ ਕੁਰਸੀ ਡਾਹ ਦਿੱਤੀ, ਆਪ ਉਹ ਨਾਲ ਦੇ ਖਾਲੀ ਮੰਜੇ ਤੇ ਬਹਿ ਗਿਆ। ਪ੍ਰਕਾਸ਼ੋ ਮਨਜੀਤ ਦੇ ਮੰਜੇ ਤੇ ਹੀ ਪੈਂਦ ਵੱਲੇ ਬਹਿ ਗਈ। ਉਸ ਜੁੰਡਲੀ ਨੂੰ ਵੇਖ ਕੇ ਮਨਜੀਤ ਸਿਰ ਤੋਂ ਪੈਰਾਂ ਤੱਕ ਕੰਬ ਉੱਠੀ। ਕੱਲੀ ਕਾਰੀ ਅਬਲਾ ਆਪਣੇ ਆਪ ਨੂੰ ਲੁਟੇਰਿਆਂ ਦੇ ਘੇਰੇ ਵਿੱਚ ਅਨੁਭਵ ਕਰ ਰਹੀ ਸੀ। ਇਸ ਔਕੜ ਵਿੱਚ ਸਾਰਾ ਤਾਣ ਲਾ ਕੇ ਉਹਨੇ ਆਪਣੇ ਆਪ ਨੂੰ ਹੋਸ਼ ਵਿੱਚ ਰੱਖਣ ਦਾ ਯਤਨ ਕੀਤਾ। ਉਹਨੇ ਘੁੰਡ ਤਾਂ ਨਾ ਕੱਢਿਆ, ਪਰ ਮੱਥੇ ਉੱਤੇ ਲੀੜਾ ਥੋੜ੍ਹਾ ਜਿਹਾ ਨੀਵਾਂ ਕਰ ਲਿਆ। ਆਪਣੇ ਅੰਦਰ ਮਾਨਸਿਕ ਬਲ ਇਕੱਠਾ ਕਰਕੇ ਉਹ ਆਉਣ ਵਾਲਿਆਂ ਦੀ ਹਰ ਗੱਲ ਸੁਣਨ ਲਈ ਤਿਆਰ ਹੋ ਬੈਠੀ। ਪਹਿਲਾਂ ਤਾਂ ਪ੍ਰਧਾਨ ਸਾਹਿਬ ਨੇ ਬੜੇ ਨਰਮ ਸ਼ਬਦਾਂ ਵਿੱਚ ਮਨਜੀਤ ਦੇ ਦੁੱਖਾਂ ਬਾਰੇ ਹਮਦਰਦੀ ਪ੍ਰਗਟ ਕੀਤੀ ਤੇ ਫਿਰ ਆਪਣਾ ਮਨਸ਼ਾ ਜ਼ਾਹਰ ਕਰ ਦਿੱਤਾ। ਉਹ ਤਿੰਨੇ ਘੰਟਾ ਭਰ ਸਮਝਾਉਂਦੇ ਰਹੇ, ਪਰ ਥਿੰਦੇ ਘੜੇ ਵਾਂਗ ਮਨਜੀਤ ਤੇ ਉਹਨਾਂ ਦੇ ਵਾਹ ਵੈਲਾ ਕਰਨ ਦਾ ਕੋਈ ਅਸਰ ਨਾ ਹੋਇਆ। ਮਨਜੀਤ ਤੋਂ ਮੂੰਹ ਤੋੜਵਾਂ ਜਵਾਬ ਸੁਣ ਕੇ ਉਹ ਤਿੰਨੇ ਗੁੱਸੇ ਵਿੱਚ ਭੜਕ ਉੱਠੇ। ਪ੍ਰਧਾਨ ਨੇ ਤਿਉੜੀ ਪਾ ਕੇ ਕਿਹਾ, ਤੇਰਾ ਨੇਕ ਪਾਕ ਦਾ ਸਾਰਾ ਪਤਾ ਲੱਗ ਚੁੱਕਾ ਏ ਮੈਨੂੰ। ਤੁਹਾਡੇ ਪਿੰਡੋਂ ਬੰਦੇ ਆ ਗਏ ਨੇ ਪਿੱਛੋਂ। ਭਲਮਾਨਸੀ ਨਾਲ ਮੰਨ ਜਾਏਂਗੀ ਤਾਂ ਵਾਹ ਭਲਾ, ਨਹੀਂ ਤਾਂ ਪੁਲਿਸ ਬੁਲਾ ਕੇ ਹਵਾਲੇ ਕਰ ਦਿਆਂਗਾ। ਅੱਜ ਦਾ ਦਿਨ ਆਪਣਾ ਨਫਾ ਨੁਕਸਾਨ ਸੋਚ ਲੈ, ਨਹੀਂ ਤਾਂ ਫਿਰ। ਇਹ ਧਮਕੀ ਦੇ ਕੇ ਪ੍ਰਧਾਨ ਉੱਠ ਖੜ੍ਹਾ। ਨਾਲ ਹੀ ਸੱਜਣ ਸਿੰਘ ਵੀ ਉੱਠ ਖਲੋਤਾ। ਪ੍ਰਕਾਸ਼ੋ, ਅਜੇ ਵੀ ਸਮਝਾ ਲੈ ਇਹਨੂੰ, ਨਹੀਂ ਤਾਂ ਮੇਰੀ ਜਿੱਦ ਨੂੰ ਸਾਰੀ ਦੁਨੀਆ ਜਾਣਦੀ ਏ। ਆਖਰੀ ਗੱਲ ਕਹਿ ਕੇ ਪ੍ਰਧਾਨ ਬਾਹਰ ਨਿਕਲ ਗਿਆ। ਉਹਦੇ ਮਗਰੇ ਸੱਜਣ ਸਿੰਘ ਤੇ ਪ੍ਰਕਾਸ਼ੋ ਵੀ ਚਲੇ ਗਏ। ਬੂਹਿਓਂ ਥੋੜ੍ਹੀ ਦੂਰ ਹੋ ਕੇ ਪ੍ਰਧਾਨ ਨੇ ਦੋਹਾਂ ਨੂੰ ਕਿਹਾ, ਵੇਖੋ ਨਾ, ਬਹੁਤੀ ਸਖਤੀ ਤਾਂ ਕਰਿਓ ਨਾ। ਉਹਨੇ ਰੌਲਾ ਪਾ ਦਿੱਤਾ ਤਾਂ ਆਪਣਾ ਬਣਨਾ ਕੁਛ ਨਹੀਂ। ਇਹ ਤਾਂ ਐਵੇਂ ਦਾ ਦਾਤਾ ਤੇ ਵੰਝ ਵਰਿਆਮ ਵਾਲੀ ਗੱਲ ਏ। ਜੇ ਕੋਈ ਢੰਗੋਂ ਬੀੜਾ ਲੱਗ ਗਿਆ ਤਾਂ ਜਰਾ ਵਰਾ ਵਰੂ ਕੇ ਹੀ ਮਨਾਇਓ। ਕੋਈ ਉਹੋ ਜਿਹਾ ਕਾਰਾ ਕਰਕੇ ਘਰੋਂ ਨਿਕਲੀ ਹੋਈ ਤਾਂ ਪੁਲਿਸ ਤੋਂ ਡਰਦੀ ਜ਼ਰੂਰ ਮੰਨ ਜਾਏਗੀ। ਤੂੰ ਪ੍ਰਕਾਸ਼ੋ ਧਿਆਨ ਰੱਖੀਂ, ਕਿਤੇ ਚੁੱਪ ਕੀਤੀ ਨਾ ਖਿਸਕ ਜਾਏ। ਪ੍ਰਧਾਨ ਤੇ ਗੱਜਣ ਸਿੰਘ ਦਫ਼ਤਰ ਨੂੰ ਚਲੇ ਗਏ। ਪ੍ਰਕਾਸ਼ੋ ਪਹਿਰੇਦਾਰ ਬਣ ਕੇ ਮਨਜੀਤ ਦੇ ਕੋਲ ਆ ਬੈਠੀ।
ਮਨਜੀਤ ਮੂੰਹ ਉੱਤੇ ਕੱਪੜਾ ਲਈ ਰੋ ਰਹੀ ਸੀ। ਉਹਨੂੰ ਸੁੱਧ-ਬੁੱਧ ਹੀ ਨਹੀਂ ਰਹੀ ਸੀ ਕਿ ਉਹ ਕੀ ਕਰੇ ਤੇ ਕੀ ਨਾ ਕਰੇ। ਬਹੁਤੇ ਭੈ ਵਿੱਚ ਵਿਚਾਰ ਸ਼ਕਤੀ ਉਹਦਾ ਸਾਥ ਛੱਡ ਗਈ ਸੀ। ਇਸੇ ਤਰ੍ਹਾਂ ਰੋਂਦੀ ਨੂੰ ਉਹਨੂੰ 11 ਵੱਜ ਗਏ। ਕੁਲਵੰਤ ਵੀ ਉਹਦੇ ਗੋਡੇ ਕੋਲ ਬੈਠਾ ਬੁਸਕ ਰਿਹਾ ਸੀ। ਪ੍ਰਕਾਸ਼ੋ ਉਹਨੂੰ ਮਠਿਆਈ ਦੇ ਕੇ ਪਰਚਾਉਣ ਦਾ ਚਾਰਾ ਕਰ ਰਹੀ ਸੀ। ਮਨਜੀਤ ਨੂੰ ਵੀ ਪੁਚਲਾਉਣ ਦਾ ਉਹਨੇ ਬਥੇਰਾ ਯਤਨ ਕੀਤਾ, ਪਰ ਆਪਣੇ ਅਥਾਹ ਗਮ ਵਿੱਚ ਉਹਨੂੰ ਇਸ ਵੇਲੇ ਕੋਈ ਸੋਝੀ ਨਹੀਂ ਸੀ। ਪ੍ਰਕਾਸ਼ੋ ਦੇ ਘੜੀ ਮੁੜੀ ਭੈਣ ਭੈਣ ਕਹਿਣ ਤੋਂ ਖਿਝ ਕੇ ਅੰਤ ਉਹ ਮੂੰਹ ਤੋਂ ਪੱਲਾ ਲਾਹ ਕੇ ਬੋਲੀ, ਵਾਰ-ਵਾਰ ਭੈਣ ਕਹਿ ਕੇ ਇਸ ਪਵਿੱਤਰ ਸ਼ਬਦ ਨੂੰ ਕਿਉਂ ਬਦਨਾਮ ਕਰਦੀ ਏਂ? ਕੀ ਭੈਣਾਂ ਇਹਾ ਸਲੂਕ ਕਰਦੀਆਂ ਨੇ ਭੈਣਾਂ ਨਾਲ? ਮੈਥੋਂ ਕਿਹੜੇ ਜਨਮ ਦਾ ਬਦਲਾ ਲੈਣਾ ਸੀ? ਮਰਦ ਵੱਧ ਤੋਂ ਵੱਧ ਜ਼ੁਲਮ ਕਰ ਸਕਦੇ ਨੇ, ਪਰ ਇਸਤਰੀ ਤੋਂ ਇਹ ਆਸ ਨਹੀਂ ਸੀ। ਮਨਜੀਤ ਦੀਆਂ ਅੱਖਾਂ ਰੋ-ਰੋ ਕੇ ਲਾਲ ਹੋਈਆਂ ਹੋਈਆਂ ਸਨ। ਇਸ ਵੇਲੇ ਉਹਨਾਂ ਵਿੱਚੋਂ ਘ੍ਰਿਣਾ ਤੇ ਕ੍ਰੋਧ ਦੀਆਂ ਲਾਟਾਂ ਨਿਕਲਦੀਆਂ ਭਾਸ ਰਹੀਆਂ ਸਨ। ਉਹਦੀ ਇਸ ਭਿਆਨਕ ਸ਼ਕਲ ਵੱਲ ਵੇਖ ਕੇ ਪ੍ਰਕਾਸ਼ੋ ਵੀ ਥੋੜ੍ਹਾ ਜਿਹਾ ਡਰ ਗਈ। ਮਨਜੀਤ ਮੰਜੇ ਤੋਂ ਉੱਠਦੀ ਕੁਲਵੰਤ ਵੱਲ ਦੋਵੇਂ ਹੱਥ ਫੈਲਾ ਕੇ ਬੋਲੀ, ਆ ਕਾਕਾ, ਉਸ ਨਿਆਸਰਿਆਂ ਦੇ ਆਸਰੇ ਦੀ ਦਰਗਾਹ ਵਿੱਚ ਚੱਲ ਕੇ ਫਰਿਆਦ ਕਰੀਏ। ਕੁਲਵੰਤ ਨੂੰ ਮਨਜੀਤ ਨੇ ਕੁੱਛੜ ਚੁੱਕ ਲਿਆ। ਉਹ ਮੰਜੇ ਦੇ ਸਰ੍ਹਾਣਿਓਂ ਗੰਢੜੀ ਫੜਨ ਲੱਗੀ ਤਾਂ ਪ੍ਰਕਾਸ਼ੋ ਨੇ ਗੰਢੜੀ ਨੂੰ ਹੱਥ ਪਾ ਕੇ ਕਿਹਾ, ਇਉਂ ਨਾ ਕਰ ਮਨਜੀਤ, ਮੇਰੇ ਸਹੁਰੇ ਨੂੰ ਪਤਾ ਲੱਗ ਗਿਆ ਤਾਂ ਉਹਨੇ ਹੁਣੇ ਹੀ ਪੁਲਿਸ ਮੰਗਾ ਕੇ ਫੜਾ ਦੇਣਾ ਏ। ਬੜਾ ਭੈੜਾ ਸੁਭਾਅ ਏ ਉਹਦਾ। ਤੂੰ ਅੱਜ ਦਾ ਦਿਨ ਰੋਹ, ਮੈਂ ਰਾਤ ਨੂੰ ਉਹਨਾਂ ਤੋਂ ਚੋਰੀ ਤੈਨੂੰ ਗੱਡੀ ਚੜ੍ਹਾ ਆਵਾਂਗੀ। ਪ੍ਰਕਾਸ਼ੋ ਦਾ ਇਹ ਠੱਗਾਂ ਵਰਗਾ ਮਿੱਠਾ ਝਾਂਸਾ ਸੀ। ਮਨਜੀਤ ਨੇ ਕੁਝ ਸੋਚ ਕੇ ਗੰਢੜੀ ਰੱਖ ਦਿੱਤੀ। ਪ੍ਰਧਾਨ ਦੀ ਆਖਰੀ ਧਮਕੀ ਉਹਦੇ ਕੰਨਾਂ ਵਿੱਚ ਗੂੰਜ ਰਹੀ ਸੀ। ਜੁਰਮ ਭਾਵੇਂ ਉਹਨੇ ਕੋਈ ਨਹੀਂ ਸੀ ਕੀਤਾ, ਫਿਰ ਵੀ ਉਹਦੀਆਂ ਅੱਖਾਂ ਵਿੱਚ ਪੁਲਿਸ ਦਾ ਭੈ ਛਾਇਆ ਹੋਇਆ ਸੀ। ਪੁਲਿਸ ਦੇ ਵੱਸ ਪੈਣਾ ਹੀ ਉਹਦੀ ਨਜ਼ਰ ਵਿੱਚ ਸਭ ਤੋਂ ਵੱਡੀ ਬੇਇੱਜ਼ਤੀ ਸੀ। ਅੰਤ ਉਹਨੇ ਪ੍ਰਕਾਸ਼ੋ ਦੀ ਖੁਸ਼ਾਮਦ ਕਰਨ ਵਿੱਚ ਹੀ ਬਿਹਤਰੀ ਸਮਝੀ। ਉਹਨੇ ਪ੍ਰਕਾਸ਼ੋ ਦੇ ਪੈਰੀਂ ਹੱਥ ਲਾ ਕੇ ਕਿਹਾ, ਭੈਣ ਜੀ, ਭੈਣ ਕਹੇ ਦੀ ਲੱਜ ਪਾਲੋ। ਇਸਤਰੀ ਤਾਂ ਇਸਤਰੀ ਦੁੱਖ ਨੂੰ ਸਮਝਦੀ ਏ। ਜਿਵੇਂ ਜਾਣਦੇ ਹੋ, ਮੇਰੀ ਰੱਖਿਆ ਕਰੋ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।